ਬਰੈਂਪਟਨ ਬਰੈਂਪਟਨ ਹੈਗਾ ਵਿਗੜੇ ਜੱਟਾਂ ਦਾ ਟੋਲਾ। ਵਾਕਈ ਸਹੀ ਗੱਲ ਆ, ਸਿੱਧੂ ਮੂਸੇਵਾਲੇ ਦੇ ਕਹਿਣ ਵਾਂਗੂ। ਤੇ ਸ਼ਾਮ ਦਾ ਵੇਲਾ ਬਾਈ ਜੀ ਬਰੈਂਪਟਨ ਦਾ, ਛੇ ਕੁ ਵਜੇ ਆ ਤੇ ਠੰਡ ਨੇ ਸਿਰਾ ਲਾਇਆ ਹੋਇਆ, ਬਹੁਤ ਜ਼ਿਆਦਾ ਠੰਡ ਆ ਹਨਾ। ਵੀਰ ਕੇ ਜੀ ਕਰਦਾ ਵੀ ਧੁੱਪੇ ਬੈਠੀਏ। ਇੱਥੇ ਦੋ ਚਾਰ ਦਿਨ ਪਹਿਲਾਂ ਬਹੁਤ ਜ਼ਿਆਦਾ ਗਰਮੀ ਸੀ ਹਨਾ, ਤੇ ਇੱਕਦਮ ਹੀ ਠੰਡ ਹੋ ਗਈ ਆ ਬਹੁਤ ਜ਼ਿਆਦਾ। ਮਤਲਬ ਜਿਹਨੂੰ ਕਹਿ ਸਕਦੇ ਆ ਸਵੈਟਰਾਂ ਹੁੱਡੀਆਂ ਵਾਲੀ ਜੈਕਟਾਂ ਦੀ ਠੰਡ ਹੋ ਗਈ ਆ। ਤੇ ਤਾਂ ਹੀ ਕਹਿੰਦੇ ਹੁੰਦੇ ਆ ਕਿ ਬਾਹਰਲੇ ਮੁਲਕਾਂ 'ਚ ਵਰਕ ਵੂਮਨ ਤੇ ਵੈਦਰ ਦਾ ਪਤਾ ਨਹੀਂ ਲੱਗਦਾ ਨਾ ਕਦੋਂ ਬਦਲ ਜਾਂਦਾ। ਠੰਡ ਨੇ ਬਈ ਜਮਾਂ ਐਂਡ ਲਾਤਾ ਪੂਰਾ। ਹੁਣ ਮਾੜੀ ਧੁੱਪ ਨਿਕਲੀ ਆ ਤੇ ਹੁਣ ਨਿਕਲੇ ਆ ਮਾੜਾ ਜਿਹਾ ਸ਼ਾਮ ਨੂੰ ਗੇੜਾ ਦੇਣ, ਨਹੀਂ ਤਾਂ ਬਾਈ ਜੀ ਦੋ ਤਿੰਨ ਦਿਨ ਹੋ ਗਏ ਲਗਾਤਾਰ ਮੀਂਹ ਪਈ ਜਾਂਦਾ ਸੀਗਾ ਤੇ ਠੰਡ ਨੇ ਜਮਾਂ ਐਂਡ ਸਿਰਾ ਲਾਤਾ ਜਮਾਂ ਬਹੁਤ ਜ਼ਿਆਦਾ। ਜਿਵੇਂ ਆਪਣੇ ਜਿੰਨੀ ਐਤਕੀ ਆਪਣੇ ਪੰਜਾਬ ਦਸੰਬਰ ਚ ਪਈ ਆ, ਉਦੋਂ ਵੀ ਜ਼ਿਆਦਾ ਇੱਥੇ ਠੰਡ ਇਸ ਟਾਈਮ ਹੋਊਗੀ। ਅਪ੍ਰੈਲ ਦਾ ਮਹੀਨਾ ਅੱਜ, ਅੱਜ ਵਿਸਾਖੀ ਹੈ ਨਾ, ਤੇਰਾਂ ਅਪ੍ਰੈਲ ਆ। ਤੇ ਸਾਰਿਆਂ ਨੂੰ ਵਿਸਾਖੀ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ। ਤੇ ਪੰਜਾਬ ਦੇ ਵਿੱਚ ਜਿਹੜੀਆਂ ਆਪਣੀਆਂ ਫਸਲਾਂ, ਕਣਕਾਂ ਦੀਆਂ ਫਸਲਾਂ ਪੱਕਣ ਤੇ ਆਈਆਂ ਹੋਈਆਂ ਤੇ ਕਈ ਵੀਰ ਪੱਕ ਵੀ ਰਹੇ ਆ, ਆ ਸੌਰੀ ਕੱਟ ਵੀ ਰਹੇ ਆ। ਤੇ ਰੱਬ ਸਾਰਿਆਂ ਦੀਆਂ ਜਿਹੜੀਆਂ ਫਸਲਾਂ ਸੁੱਖੀ ਸਾਂਦੀ ਘਰੇ ਪਹੁੰਚਾਵੇ। ਤੇ ਆਹ ਦੇਖ ਲਓ ਹਨਾ, ਸਾਰੇ ਪੱਤੇ ਪੁੱਤੇ ਉੱਡ ਗਏ ਦਰਖਤਾਂ ਦੇ। ਹੁਣ ਦੁਬਾਰਾ ਜਿਹੜੀ ਪੱਤਝੜ ਦੀ ਰੁੱਤ ਆ, ਆਹ ਵੀ ਦੇਖ ਲਓ ਹੁਣ ਨਿਕਲੇ ਮਾੜੇ ਮਾੜੇ, ਬਹਾਰ ਜੀ ਆਈ ਆ। ਤੇ ਠੰਡ ਆਵੇ ਪੂਰੀ ਐ ਇਸ ਟਾਈਮ ਬਰੈਂਪਟਨ ਦੇ ਵਿੱਚ ਪੂਰੀ ਠੰਡ ਆ। ਕਈਆਂ ਥਾਵਾਂ ਤੇ ਬਰਫ਼ ਵੀ ਦੇਖੀ, ਅਜੇ ਵੀ ਬਰਫ਼ ਖੜੀ ਆ। ਬਹੁਤ ਜ਼ਿਆਦਾ ਜਿਹੜੀ ਠੰਡ ਆ ਇੱਥੇ। ਤੇ ਆਪਣੇ ਦੇਖ ਲਓ ਵੀ ਕਣਕਾਂ ਦੇ ਵੱਢੀ ਜਾਂਦੇ ਲੋਕ ਨਾ, ਉੱਥੇ ਪੰਜਾਬ ਦੇ ਵਿੱਚ ਕਿੰਨੀ ਗਰਮੀ ਇਸ ਟਾਈਮ ਹੋਈ ਪਈ ਹੈਗੀ ਇੱਥੇ। ਇੱਥੇ ਤਾਂ ਠੰਡ ਜਾਣ ਦਾ ਨਾਂ ਹੀ ਨਹੀਂ ਲੈਂਦੀ। ਮੈਨੂੰ ਲੱਗਦਾ ਅਗਲਾ ਮਹੀਨਾ ਵੀ ਐਂ ਰਹੂਗੀ ਇੰਨਾ ਜਿਹਾ ਠੰਡ। ਤੇ ਮੌਸਮ ਹੁਣ ਪੂਰਾ ਘੈਂਟ ਹੋਇਆ ਪਿਆ, ਪੂਰੀ ਸਿਰੇ ਦੀ ਬਾਈ ਜੀ ਚਿੱਟੀ ਚਿੱਟੀ ਧੁੱਪ ਆ, ਸ਼ਾਮ ਦਾ ਵੇਲਾ ਤੇ ਪਰ ਲੱਗਦਾ ਐਂ ਜਿਵੇਂ ਦੁਪਹਿਰ ਹੁੰਦੀ ਆ। ਘੈਂਟ ਆ ਮੌਸਮ। ਪ੍ਰਸ਼ਾਸਨ ਪੂਰਾ ਜ਼ੋਰ ਨਾਲ, ਹਵਾ ਬਾਈ ਪੂਰੀ ਸਪੀਡ ਨਾਲ ਚੱਲੀ ਜਾਂਦੀ ਹੈ ਬਾਹਲੀ ਜ਼ਿਆਦਾ।
ਇਸ ਟਾਈਮ ਲੋਕ ਉਹਦੇ ਲੋਕ ਕੁੱਤਿਆਂ ਨੂੰ ਬਾਹਰ ਸੈਰ ਸੂਰ ਕਰਾਉਂਦੇ ਹੁੰਦੇ ਆ ਤੇ ਰਿਸੈਸ਼ਨ ਕਰਕੇ ਜਿਵੇਂ ਆਪਾਂ ਕਹਿੰਦੇ ਹੁੰਦੇ ਆਪਣੇ ਭਾਂਡੇ ਵਿਕ ਗਏ ਹਨਾ, ਤੇ ਮੇਰੇ ਹਿਸਾਬ ਨਾਲ ਇਹ ਕਹਿੰਦੇ ਹੋਣੇ ਸਾਡੇ ਕੁੱਤੇ ਵਿਕ ਗਏ, ਕਿਉਂਕਿ ਰਿਸੈਸ਼ਨ ਆਏ ਨੂੰ ਕਾਫੀ ਟਾਈਮ ਹੋ ਗਿਆ। ਕੰਮ ਕੁੰਮ ਦਾ ਬਾਈ ਜੀ ਮੰਦੇ ਹੋਏ ਪਏ ਇੱਥੇ ਬਰੈਂਪਟਨ ਦੇ ਵਿੱਚ, ਖਾਸ ਕਰਕੇ ਕੰਮ ਦਾ ਬਾਈ ਜੀ ਬਹੁਤ ਰੌਲਾ, ਜੋਬਾਂ ਜੁਬਾਂ ਹੈ ਨਹੀਂ ਗੀਆਂ ਖਾਸ ਕਰਕੇ ਬਰੈਂਪਟਨ ਦੇ ਵਿੱਚ ਤਾਂ। ਤੇ ਪਾਸੇ ਵੀ ਹੈਗਾ ਰੌਲਾ ਤਾਂ ਬਈ, ਪਾਸੇ ਵੀ ਚੱਲੀ ਜਾਂਦਾ ਨਾ, ਇਹ ਰੌਲਾ ਡੋਲੇ ਦਾ ਤਾਂ ਚੱਲੀ ਜਾਂਦਾ ਚਾਰੇ ਪਾਸੇ, ਤੇ ਇੱਥੇ ਜ਼ਿਆਦਾ ਬਈ ਜੀ ਬਰੈਂਪਟਨ ਦੇ ਵਿੱਚ ਕੰਮ ਕੁੰਮ ਘੱਟ ਹੀ ਹੈ, ਪਰ ਮੁਲਕ ਫਿਰ ਵੀ ਵੇਖ ਲਓ ਗੱਡੀਆਂ ਸਿਰੇ ਤੋਂ ਸਿਰਾ ਰੱਖਦਾ।